ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਜੋ ਵੀਡੀਓ ਬਣਾ ਰਿਹਾ, ਇਹ ਬੇਸਿਕਲੀ Budgeting ਦੀ ਆ ਤੇ ਇੱਕ ਆਈਡੀਆ ਦੇਣ ਲਈ ਐਗਜ਼ੈਕਟਲੀ ਕੈਨੇਡਾ 'ਚ ਐਵਰੇਜ ਬੰਦੇ ਦੀ ਤਨਖਾਹ ਕੀ ਆ, ਕਿੰਨਾ ਉਹ ਕਮਾ ਰਿਹਾ ਆ ਤੇ ਕਿਹੜੇ ਕਿਹੜੇ ਜਿਹੜੇ ਖਰਚੇ ਆ, ਤੇ ਉਸ ਹਿਸਾਬ ਨਾਲ ਤੁਹਾਨੂੰ ਇੱਕ ਆਈਡੀਆ ਹੋ ਜਾਏਗਾ ਜੇ ਤੁਸੀਂ ਘਰ ਲੈਣਾ ਚਾਹੁੰਦੇ ਹੋ ਕਿ ਤੁਸੀਂ ਅਫੋਰਡ ਕਰ ਪਾ ਰਹੇ ਹੋ ਕਿ ਨਹੀਂ। ਕੁਝ ਉਹੋ ਜਿਹੇ ਖਰਚੇ ਜਿਹੜੇ ਫਿਕਸ ਆਉਣੇ ਹੀ ਆਉਣੇ ਆ, ਕੁਝ ਉਹੋ ਜਿਹੇ ਖਰਚੇ ਜਿਹੜੇ ਐਗਜ਼ੈਕਟਲੀ ਹਰ ਬੰਦਾ ਕਰ ਹੀ ਰਿਹਾ ਆ। ਤੇ ਜਦੋਂ ਆਪਾਂ ਇੰਡੀਆ ਜਾਂ ਕਿਸੇ ਹੋਰ ਥਾਂ ਤੇ ਬਹਿ ਕੇ ਸੋਚਦੇ ਆ ਨਾ ਕਿ ਮੀਨਸ ਬਈ ਅਗਲੇ ਬੰਦੇ ਦੀ ਤੇ ਮੀਨਸ ਆਪਾਂ ਕਨਵਰਟ ਕਰ ਲੈਂਦੇ, ਬੇਸਿਕਲੀ ਸਿੱਧਾ ਹੀ ਹੁੰਦਾ ਕਿ ਇੱਕ ਨੂੰ 60 ਨਾਲ ਕਰ ਲਿਆ ਜੋ ਇਸ ਵੇਲੇ ਰੇਟ ਚੱਲਦਾ, ਤੇ ਮੰਨ ਲਓ ਜੇ ਅਗਲਾ ਕਹਦੇ ਬਈ ਮੈਨੂੰ ਤੇ 1000 ਬਣ ਗਿਆ ਨਾ 15 ਦਿਨਾਂ ਦਾ, ਤੇ ਉਹ 15 ਦਿਨਾਂ ਦਾ ਆਪਾਂ 1000 ਨੂੰ ਜੇ ਆਪਾਂ ਦੇਖਦੇ ਇੰਡੀਆ 'ਚ ਤੇ 60,000 ਬਣ ਜਾਂਦਾ, ਪਰ ਜਿਹੜੇ ਖਰਚੇ ਆ ਉਹ ਵੀ ਇੱਥੇ ਓਨੇ ਹੀ ਆ। ਤੇ ਉਹ ਚੀਜ਼ਾਂ ਨੂੰ ਮੈਂ ਅੱਜ ਕੁਝ ਕੰਪੇਅਰ ਕਰਨ ਲੱਗਾ ਸੀਗਾ। ਤੇ ਇੱਕ ਹੋਰ ਜਿਹੜੀ ਚੀਜ਼ ਮੈਂ ਕਰਨੀ ਸੀਗੀ ਕਿ ਘਰਾਂ ਦੇ ਖਰਚੇ ਐਵਰੇਜ ਜਿਹੜਾ ਇੱਕ ਆਮ ਬੰਦਾ ਕਿੰਨਾ ਕੁ ਖਰਚਾ ਕਰ ਰਿਹਾ ਹੈ, ਉਹ ਚੀਜ਼ਾਂ ਦੇ ਬਾਰੇ ਡਿਸਕਸ ਕਰਨਾ ਸੀਗਾ। ਤੇ ਮੈਂ ਜਿੱਦਾਂ ਵੀਡੀਓ ਪਾਈ ਸੀ, ਇੱਕ ਅੱਧਾ ਮੇਰੇ ਫਰੈਂਡ ਦਾ ਆਇਆ, ਕਹਿੰਦਾ ਡਿਸਕਸ ਕਰਦੇ ਇਸ ਚੀਜ਼ ਦੇ ਬਾਰੇ ਵੀ, ਤੇ ਮੈਂ ਕਿਹਾ ਚਲੋ ਆਪਾਂ ਅੱਜ ਬਣਾਉਂਦੇ ਆ ਵੀਡੀਓ ਇਸ ਬਾਰੇ, ਤੇ ਬਣੇ ਰਹੀਓ ਵੀਡੀਓ ਦੇ ਐਂਡ ਤੱਕ। ਮੈਂ ਚੀਜ਼ਾਂ ਨਾ ਤੁਹਾਨੂੰ ਪ੍ਰੈਕਟੀਕਲੀ ਦੱਸਾਂਗਾ ਕਿ ਐਗਜ਼ੈਕਟਲੀ ਜਿਹੜੀਆਂ ਚੀਜ਼ਾਂ ਖਰਚੇ ਕਿੱਦਾਂ ਹੋ ਰਹੇ ਤੇ ਇੱਕ ਬੰਦੇ ਨੂੰ ਬਚਦਾ ਕੀ ਹੈ ਐਕਚੁਅਲ 'ਚ। ਤੇ ਮੀਨਸ ਉਸ ਹਿਸਾਬ ਨਾਲ ਜਿਹੜੇ ਨਵੇਂ ਸਟੂਡੈਂਟ ਆ ਰਹੇ ਆ, ਜੇ ਤੁਹਾਡਾ ਕੋਈ ਬੱਚਾ ਹੈਗਾ ਇੱਥੇ ਕੈਨੇਡਾ 'ਚ ਆਲਰੇਡੀ ਹੈ ਨਾ, ਉਹਦੇ ਨਾਲ ਸ਼ੇਅਰ ਕਰਿਓ। ਜੇ ਕੋਈ ਆਲਰੇਡੀ ਨਵਾਂ ਆਇਆ ਜਾਂ ਸੋਚ ਰਿਹਾ ਆਉਣ ਦਾ, ਉਹਦੇ ਨਾਲ ਸ਼ੇਅਰ ਕਰ ਦਿਓ। ਜੇ ਤੁਸੀਂ ਆਲਰੇਡੀ, ਕਈ ਮੇਰੇ ਇੱਦਾਂ ਦੇ ਵੀ ਨੋਨ 'ਚ ਬੰਦੇ ਮਿਲੇ ਜਿਹੜੇ ਸਰਕਾਰੀ ਨੌਕਰੀਆਂ ਵਾਲੇ ਆ, ਇੰਡੀਆ 'ਚ ਵਧੀਆ ਨੌਕਰੀ ਆ, 60-70 ਹਜ਼ਾਰ ਬਣਾ ਰਹੇ ਆ, ਤੇ 25-30 ਲੱਖ ਲਾ ਕੇ ਤੁਸੀਂ LMIA ਲੈ ਕੇ ਆਉਂਦੇ ਹੋ, ਹੈ ਨਾ, LMIA ਲੈ ਲੈਂਦੇ ਹੋ, ਫਿਰ ਤੁਸੀਂ ਮੂਵ ਹੁੰਦੇ ਹੋ, ਤੇ ਐਗਜ਼ੈਕਟਲੀ ਬਣਦਾ ਕੀ ਆ, ਮੀਨ ਉਹ ਇਸ ਵੇਲੇ ਜੋ ਕੈਨੇਡਾ ਦੇ ਹਾਲਾਤ ਆ ਉਹ ਸਹੀ ਹੈਗੇ ਆ ਕਿ ਨਹੀਂ, ਮੀਨ ਤੁਹਾਡੇ ਜੇਬ 'ਚ ਪੈ ਕੀ ਰਿਹਾ ਆ, ਤੇ ਉਹ ਚੀਜ਼ਾਂ ਦੇ ਬਾਰੇ ਕੁਝ ਡਿਸਕਸ ਕਰਦੇ ਆ ਆਪਾਂ। ਚਲੋ ਥੋੜੀ ਜੀ ਮੀਨਸ ਡਿਟੇਲਡ ਵੀਡੀਓ ਮੈਂ ਟਰਾਈ ਕਰਾਂਗਾ ਬਣਾਉਣ ਦੀ, ਸਟੈਪ ਬਾਏ ਸਟੈਪ ਦੱਸਣ ਦੀ, ਤੁਸੀਂ ਆਪ ਕੈਲਕੂਲੇਟ ਕਰਕੇ ਤੁਹਾਡੇ ਦਿਮਾਗ 'ਚ ਐਗਜ਼ੈਕਟਲੀ ਪਤਾ ਲੱਗ ਜਾਏ ਤੁਹਾਨੂੰ ਕਿ ਹੈ ਕੀ ਆ, ਤੁਹਾਡੀ ਜੇਬ 'ਚ ਕੀ ਜਾ ਰਿਹਾ ਤੇ ਕੀ ਤੁਸੀਂ ਬਣਾ ਸਕਦੇ ਹੋ, ਕਿ ਤੁਹਾਡੀ ਲਾਈਫ ਇੰਡੀਆ 'ਚ ਹੀ ਵਧੀਆ ਕਿ ਤੁਸੀਂ ਇੱਥੇ ਵਧੀਆ ਰਹਿ ਸਕਦੇ ਹੋ, ਤੇ ਇੱਕ Budgeting ਦਾ ਆਈਡੀਆ ਕਲੀਅਰ ਹੋ ਜਾਊਗਾ। ਸੋ ਸ਼ੁਰੂ ਕਰਦੇ ਹਾਂ ਵੀਡੀਓ ਆਪਾਂ। ਸੋ ਇਹ ਜੋ ਆਪਾਂ ਡਿਸਕਸ ਕਰ ਰਹੇ ਹਾਂ ਜੀ, ਇਹ ਹੈਗੇ ਆ, ਮੈਂ ਨਾ ਚਾਰ ਕੈਟਾਗਰੀ ਕੀਤੀਆਂ ਆ। ਜਿਹੜਾ ਇੱਕ ਜਨਰਲ ਲੇਬਰ ਆ, ਜਿਹੜਾ ਆਪਾਂ ਬੇਸਿਕ ਜੌਬ ਕਰਦੇ ਆਂਗੇ ਲੇਬਰ ਦੀ ਕਿਸੇ ਵੇਅਰ ਹਾਊਸ 'ਚ, ਨਾਰਮਲੀ ਜਿਹੜੇ ਟਿਮ ਹਾਰਟਨ ਜਾਂ ਮੈਕਡੋਨਲਡ ਜਾਂ ਇਹੋ ਜਿਹਾ ਤੇ ਬਿਲਕੁਲ ਬੇਸਿਕ ਪੇ ਮਿਲਦੀ ਹੈ। ਉਹ ਐਵਰੇਜ ਜਿਹੜੀ ਹੁੰਦੀ ਹੈ ਜਨਰਲ ਲੇਬਰ ਜਿਹੜੀ 15 ਤੋਂ 20 ਡਾਲਰ ਹੁੰਦੀ ਹੈ। ਜੇ ਮੰਨ ਲਓ ਕੋਈ ਸਬਵੇ ਤੇ ਮੈਨੇਜਰ ਆ, ਉਹ ਵੀ 20 ਡਾਲਰ ਲੈਂਦਾ ਆ। ਜੇ ਕੋਈ ਬੇਸਿਕ ਕੰਮ ਕਰ ਰਿਹਾ ਮੈਕਡੋਨਲਡ ਵਗੈਰਾ 'ਚ, ਟਿਮ ਹਾਰਟਨ 'ਚ, ਉਹ ਵੀ ਬੇਸਿਕ ਪੇ ਮਿਲਦੀ ਹੁੰਦੀ ਉਹਨਾਂ ਨੂੰ ਸਟਾਰਟਿੰਗ 'ਚ, ਤੇ ਜਨਰਲ ਲੇਬਰ 'ਚ ਵੀ ਇੰਨੀ ਕੁ ਮਿਲਦੀ ਆ।
ਤੇ ਇਹ ਜਿਹੜੇ ਚਾਰ ਕੈਟਾਗਰੀਆਂ ਜਿਹੜੀਆਂ ਬਣਾਈਆਂ, ਟਰੱਕਰ ਦੀ ਆਵਰਲੀ ਆ। ਨਾਰਮਲੀ ਕੀ ਹੁੰਦਾ, ਟਰੱਕਰ ਨੂੰ ਨਾ ਡਿਸਟੈਂਸ ਦੇ ਹਿਸਾਬ ਨਾਲ ਮਿਲਦੀ ਕਿ ਕਿੰਨਾ ਕੁ ਟਰੱਕ ਚੱਲ ਜਾਏਗਾ, ਪਰ ਮਾਈਲ ਦੇ ਹਿਸਾਬ ਨਾਲ ਉਹਨਾਂ ਨੂੰ ਪੇ ਹੁੰਦਾ। ਪਰ ਜਿੱਦਾਂ ਮੈਂ ਵੀ ਪਹਿਲੇ ਟਰੱਕਰ ਰਿਹਾ, ਮੈਂ ਲੌਂਗ ਹਾਲ ਚਲਾਉਂਦਾ ਸੀ ਤੇ ਐਵਰੇਜ ਜਿਹੜਾ ਹੈਗਾ ਕਹਿ ਲਓ ਮਹੀਨੇ ਦਾ 4500 ਤੋਂ, ਸੌਰੀ, ਬਾਈ ਵੀਕਲੀ ਕਹਿ ਰਿਹਾ, 4500 ਬਣ ਜਾਂਦਾ ਸੀਗਾ, ਕਦੀ 3500 ਬਣਦਾ ਸੀਗਾ। ਉਹਦੇ ਵਿੱਚ ਟੈਕਸ ਜਿਹੜਾ ਵਿੱਚੇ ਹੀ ਹੁੰਦਾ ਸੀ ਤੇ ਅਸੀਂ ਬਾਅਦ ਚ ਦੇਣਾ ਹੁੰਦਾ, ਤੇ ਕੱਟ ਕਟਾ ਕੇ ਜੇ ਕਹਿ ਲਓ ਜੇ 4000 ਬਣਿਆ ਤੇ 3000 ਤੁਹਾਡੀ ਜੇਬ 'ਚ ਜਾਂਦਾ ਸੀਗਾ, ਤੇ 6000 ਐਵਰੇਜ ਜਿਹੜੀ ਆ ਲੌਂਗ ਹਾਲ ਦੀ, 6000 ਜਿਹੜਾ ਤੁਹਾਡੀ ਪਾਕਟ 'ਚ ਪੈਂਦਾ। ਤੇ ਉਸ ਹਿਸਾਬ ਨਾਲ ਜਿੱਦਾਂ ਇਹ ਹੁਣ ਚਾਰ ਕੈਟਾਗਰੀਆਂ ਹੈਗੀਆਂ, ਟਰੱਕਰ ਹੈ, ਨਰਸ ਆ, ਜਨਰਲ ਲੇਬਰ ਤੇ ਐਡਮਿਨ ਉਡਮਿਨ ਜਿਹੜੀ ਨਾਰਮਲ ਜੀ ਜੌਬ ਆ। ਉਹਦੇ ਵਿੱਚ ਇਹ ਹੁਣ ਦੇਖੋ ਤੁਸੀਂ, ਇੱਥੇ ਹੈਗਾ ਮੰਥਲੀ ਹੈ ਨਾ, ਇਹ ਮੰਥਲੀ ਜਿਹੜਾ ਟਰੱਕਰ ਦਾ ਐਵਰੇਜ ਦੱਸਿਆ ਹੋਇਆ 3 ਤੋਂ 3200 ਤੋਂ 4800। ਜੇ ਤੁਸੀਂ ਲੋਕਲ ਕਰਦੇ ਹੋ, ਜੇ ਮੰਨ ਲਓ ਲੌਂਗ ਹੋਲ ਕਰਦੇ ਹੋ ਤਾਂ 2000 ਜ਼ਿਆਦਾ ਬਣ ਜਾਊਗਾ, ਤੇ ਆਫਟਰ ਟੈਕਸ ਇਹ ਰੱਖਿਆ ਹੋਇਆ। ਤੇ ਇਹ ਹੈਗੀ ਐਨੂਅਲ। ਤੇ ਇਦਾਂ ਹੀ ਨਰਸਾਂ ਦਾ ਆ, ਨਰਸਾਂ ਦੀ ਪੇ ਜ਼ਿਆਦਾ ਆ ਆਬਵੀਅਸਲੀ, ਕਿ ਜਿਹੜਾ ਨਰਸਿੰਗ ਪ੍ਰੋਫੈਸ਼ਨ ਆ ਉਹ ਬਹੁਤ ਜ਼ਿਆਦਾ ਇਸ ਵੇਲੇ ਡਿਮਾਂਡ 'ਚ ਆ ਤੇ ਆਲਰੇਡੀ ਉਹਨਾਂ ਦੀ ਪੇ ਜ਼ਿਆਦਾ ਆ। ਉਹਦੇ ਕਾਰਨ ਜਿਹੜੀ ਪੇ, ਜਿਹੜਾ ਟੋਟਲ ਐਨੂਅਲ ਵੀ ਜ਼ਿਆਦਾ ਬਣਦਾ ਆ ਤੇ ਮੰਥਲੀ ਵੀ ਜ਼ਿਆਦਾ ਹੈ। ਇਹ ਜਨਰਲ ਲੇਬਰ ਆ, ਜੇ ਕੋਈ ਜਨਰਲ ਲੇਬਰ ਦੀ ਜੌਬ ਕਰਦਾ ਆ, ਕੁਝ ਵੀ ਸਟਾਰਟਿੰਗ ਜੌਬ ਆ, 2400 ਤੋਂ ਲੈ ਕੇ 3200 ਬਣਦਾ ਮਹੀਨੇ ਦਾ, ਤੇ ਉਹਦੇ ਬਾਅਦ ਕੱਟ ਕਟਾ ਕੇ ਤੁਹਾਡੇ ਕੋਲ 2000 ਤੋਂ ਲੈ ਕੇ 2500 ਜੇਬ 'ਚ ਆਉਂਦਾ। ਤੇ ਇਹ ਹੈਗਾ ਐਡਮਿਨਿਸਟ੍ਰੇਸ਼ਨ 'ਚ, ਜੇ ਤੁਸੀਂ ਕਿਸੇ ਮੀਨਸ HR ਲੱਗੇ ਹੋ ਜਾਂ ਕੁਝ ਵੀ ਲੱਗੇ ਹੋ, ਕਈਆਂ ਦੇ ਜਦੋਂ ਤੋਂ ਤੁਹਾਡੇ ਕੋਲ ਐਕਸਪੀਰੀਅੰਸ ਹੋ ਜਾਂਦਾ, ਹੌਲੀ ਹੌਲੀ ਪੇ ਵੱਧਦੀ ਰਹਿੰਦੀ ਆ, ਬਟ ਐਵਰੇਜ ਸਟਾਰਟਿੰਗ 'ਚ ਇੰਨਾ ਇੰਨਾ ਹੀ ਮਿਲਦਾ। ਤੇ ਉਹੀ 2300 ਤੋਂ ਲੈ ਕੇ 3000 ਜਿੱਦਾਂ ਕੱਟ ਕਟਾ ਕੇ ਜਿਹੜਾ ਤੁਹਾਡੀ ਜੇਬ 'ਚ ਪਏਗਾ। ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਬਈ ਅੱਗੇ ਇਹ ਹੈਗੀ ਬੇਸਿਕ ਪੇ ਜਿਹੜੀ ਕਿੰਨੀ ਬਣਦੀ ਆ। ਹੁਣ ਆਪਾਂ ਆਪਣੇ ਖਰਚੇ ਕਿਹੜੇ ਆ ਘਰਾਂ ਦੇ, ਉਹ ਡਿਸਕਸ ਕਰਦੇ ਆ। ਫਿਰ ਤੁਸੀਂ ਇੱਕ ਚਾਰਟ ਜਿਹਾ ਬਣਿਆ ਹੋਇਆ, ਮੈਂ ਥੋੜ੍ਹਾ ਜਿਹਾ ਜਨਰੇਟ ਕੀਤਾ ਸੀਗਾ। ਇਹ ਹੈਗੇ ਘਰਾਂ ਦੇ ਖਰਚੇ ਕਿ ਮੀਨ ਜੇ ਤੁਸੀਂ ਘਰ ਲੈਂਦੇ ਹੋ, ਜੇ ਤੁਸੀਂ ਘਰ ਓਨ ਕਰਦੇ ਹੋ, ਜੇ ਰੈਂਟ ਕਰ ਰਹੇ ਹੋ ਜਾਂ ਬਾਏ ਕਰ ਰਹੇ ਹੋ, ਤੇ ਉਹਦੇ ਹਿਸਾਬ ਨਾਲ ਜਿਹੜੇ ਖਰਚੇ ਜਿਹੜੇ ਹੋਣੇ ਹੋਣੇ ਆ, ਜਿਹੜੇ ਤੁਸੀਂ ਨਹੀਂ ਟਾਲ ਸਕਦੇ। ਸੋ ਉਹਦੇ ਵਿੱਚ ਹੈਗਾ ਜੀ, ਜੇ ਤੁਸੀਂ ਰੈਂਟ ਕਰ ਰਹੇ ਹੋ, ਐਵਰੇਜ ਇਸ ਵੇਲੇ ਘਰ ਦਾ ਰੈਂਟ ਆ 1500 ਤੋਂ ਲੈ ਕੇ 2500 ਐਵਰੇਜ ਜਿਹੜਾ ਚੱਲਦਾ ਪਿਆ। ਉਹਦੇ ਬਾਅਦ ਯੂਟਿਲਿਟੀ ਆ, ਯੂਟਿਲਿਟੀ ਦੇ ਵਿੱਚ ਤੁਹਾਡੀ ਗੈਸ, ਹਾਈਡਰੋ ਤੇ ਜਿਹੜੇ ਜਿੱਦਾਂ ਮੰਨ ਲਓ ਬਿੱਲ ਬੱਤੀਆਂ ਹੁੰਦੀਆਂ ਘਰ ਦੀਆਂ, ਜਿਹਦੇ ਵਿੱਚ ਤੁਸੀਂ ਜਿੰਨੇ ਪਾਣੀ ਦੀ ਵਰਤੋਂ ਕਰੋਗੇ, ਇਲੈਕਟ੍ਰੀਸਿਟੀ ਆ ਉਹ ਆ ਗਈ। ਉਹਦੇ ਬਾਅਦ ਇੰਟਰਨੈਟ ਆ, ਵਾਈਫਾਈ ਤੁਹਾਨੂੰ ਆਪ ਲਵਾਉਣਾ ਪੈਂਦਾ ਜੇ ਤੁਸੀਂ ਮੰਨ ਲਓ ਬੇਸਮੈਂਟ 'ਚ ਰਹਿੰਦੇ, ਕਈ ਵਾਰੀ ਮਿਲ ਜਾਂਦਾ। ਜੇ ਤੁਹਾਡੇ ਕੋਲ ਗੱਡੀ ਹੈਗੀ ਆ ਤਾਂ ਵੈਲ ਐਂਡ ਗੁੱਡ, ਉਹਦਾ ਆਪਣਾ ਖਰਚਾ ਹੋਊਗਾ। ਅਦਰਵਾਈਜ਼ ਜੇ ਤੁਸੀਂ ਪਬਲਿਕ ਟਰਾਂਸਪੋਰਟੇਸ਼ਨ 'ਚ ਜਾ ਰਹੇ ਹੋ, ਮੰਨ ਲਓ ਜਿੱਦਾਂ ਬੱਸ 'ਚ ਜਾਂ ਉਬਰ ਵਗੈਰਾ 'ਚ, ਤੇ ਉਬਰ ਤਾਂ ਬਹੁਤ ਮਹਿੰਗੀ ਪੈਂਦੀ ਹੈ, ਪਰ ਬੱਸ ਦਾ ਜਿਹੜਾ ਖਰਚਾ ਐਵਰੇਜ 100 ਤੋਂ ਲੈ ਕੇ 150 ਆਉਂਦਾ ਆ। ਜਿਹੜੇ ਸਟੂਡੈਂਟ ਆ ਉਹਨਾਂ ਨੂੰ ਪਾਸ ਮਿਲ ਜਾਂਦਾ ਆ।
ਤੇ ਪਾਸ ਥੋੜ੍ਹਾ ਜਿਹਾ ਸਸਤਾ ਹੁੰਦਾ, ਮਹੀਨੇ ਦਾ ਫਿਕਸ ਹੁੰਦਾ ਤੇ ਅਨਲਿਮਿਟਿਡ ਟਰੈਵਲ ਹੁੰਦੀ ਆ ਉਹਦੇ ਨਾਲ ਲੋਕਲ ਲੋਕਲ ਜਿਹੜੇ ਏਰੀਆ ਦੇ ਵਿੱਚ, ਤੇ ਉਹ ਅਰਾਊਂਡ 90 ਤੋਂ 100 ਦੇ ਵਿੱਚ ਆਉਂਦਾ ਆ ਜਾਂ 150 ਤੋਂ ਥੱਲੇ ਥੱਲੇ ਹੀ ਆ। ਉਹਦੇ ਬਾਅਦ ਆ ਗਈ ਜੇ ਤੁਹਾਡੇ ਕੋਲ ਗੱਡੀ ਆ, ਹੈ ਨਾ, if applicable ਲਿਖਿਆ ਹੋਇਆ, ਜੇ ਤੁਹਾਡੇ ਕੋਲ ਗੱਡੀ ਆ ਤੇ ਜਿਹੜਾ ਤੁਹਾਡਾ ਗੈਸ ਦਾ ਹੀ ਖਰਚਾ ਆ 100 ਤੋਂ 200 ਐਵਰੇਜ ਆਉਂਦਾ ਹੀ ਆ, ਜ਼ਿਆਦਾ ਹੀ ਆਉਂਦਾ। ਹੁਣ ਤਾਂ ਇਸ ਵੇਲੇ ਰੇਟ ਬਹੁਤ ਚੜ੍ਹੇ ਹੋਏ ਆ ਗੈਸ ਦੇ। ਇੰਸ਼ੋਰੈਂਸ ਹੈ, ਇਹ 100 ਤੋਂ 150 ਇਹਨੇ ਦੱਸਿਆ ਆ, ਬਟ ਇਹ ਇੰਸ਼ੋਰੈਂਸ ਦੇ ਪਤਾ ਨਹੀਂ ਬਹੁਤ ਟਾਈਮ ਹੀ ਹੋ ਗਿਆ ਇਹੋ ਜਿਹੀ ਸੁਣੀ, ਇਹ ਤੇ ਉਹਦੀ ਹੋਊਗੀ ਜਿਹਨੂੰ 10-15 ਸਾਲ ਹੋ ਗਏ ਰਹਿੰਦੇ ਕਲੀਨ ਰੈਕੋਰਡ ਵਾਲੇ ਨੂੰ, ਉਹ ਵੀ ਏਰੀਆ ਉਹੋ ਜਿਹਾ ਜਿਹੜਾ ਬਰੈਂਪਟਨ ਨਹੀਂ ਹੈ। ਬਰੈਂਪਟਨ 'ਚ ਨਵੇਂ ਬੰਦੇ ਦੀ ਜਿਹੜੀ ਜੇ ਤੁਸੀਂ ਗੱਡੀ ਲੈਂਦੇ ਹੋ, ਐਵਰੇਜ ਤੁਹਾਡੀ ਘੱਟੋ ਘੱਟ ਫੁੱਲ ਜਿਹੜੀ ਇੰਸ਼ੋਰੈਂਸ ਹੁੰਦੀ ਆ $300 ਮਹੀਨੇ ਦੀ ਘੱਟੋ ਘੱਟ ਹੈਗੀ ਆ, ਇਹ ਤੋਂ ਘੱਟ ਨਹੀਂ ਮਿਲਦੀ ਹੈਗੀ, ਭਾਵੇਂ ਤੁਹਾਡੇ ਕੋਲ ਲਾਇਸੈਂਸ ਕੋਈ ਵੀ ਹੋਵੇ। ਬਟ ਸਟਾਰਟਿੰਗ 'ਚ ਕਿਉਂਕਿ ਤੁਸੀਂ ਨਵੇਂ ਡਰਾਈਵਰ ਹੋ, ਜ਼ਿਆਦਾ ਰਿਸਕ ਹੁੰਦਾ ਹੈ, ਹਮੇਸ਼ਾ ਇੰਸ਼ੋਰੈਂਸ ਜ਼ਿਆਦਾ ਹੋਊਗੀ। ਸੋ ਇਹਨੂੰ ਵੀ ਤੁਸੀਂ ਲਾ ਕੇ ਚੱਲੋ। ਖਾਣੇ ਦਾ ਜਿਹੜਾ ਖਰਚਾ ਹੈ ਉਹ ਆਉਣਾ ਹੀ ਆਉਣਾ ਆ ਓਬਵੀਅਸਲੀ। ਜੇ ਗਰੋਸਰੀ ਹੈ, ਜੇ ਟਿਫਨ ਲਵਾਇਆ ਆ, ਸਟੂਡੈਂਟ ਜਿਹੜੇ ਟਿਫਨ ਲਵਾਉਂਦੇ ਆ, 200 ਤੋਂ ਲੈ ਕੇ $300 ਤੱਕ ਦੇ ਟਿਫਨ ਲੱਗ ਜਾਂਦੇ ਆ। ਜੇ ਤੁਸੀਂ ਆਪਣੀ ਗਰੋਸਰੀ ਕਰਦੇ ਹੋ, 300 ਤੋਂ 400 ਇੱਕ ਤੋਂ ਦੋ ਬੰਦਿਆਂ ਲਈ, ਹੈ ਨਾ। ਤੇ ਜੇ ਮੰਨ ਲਓ ਬਾਹਰ ਖਾਣਾ, 100 200 ਉਹਦਾ ਲੱਗ ਜਾਂਦਾ। ਉਹਦੇ ਬਾਅਦ ਆ ਗਿਆ ਇੰਸ਼ੋਰੈਂਸ, ਜੇ ਤੁਸੀਂ ਕੋਈ ਕਰਵਾਈ ਹੋਈ ਆ, ਮੰਨ ਲਓ ਜਿਹੜੇ ਜਿੱਦਾਂ ਮੈਂ ਵੀ ਆ, ਜੇ ਮੈਂ ਵੀ ਆਪਣੀ ਲਾਈਫ ਇੰਸ਼ੋਰੈਂਸ ਕਰਾਈ ਆ, ਮੰਨ ਲਓ ਕੁਝ ਹੋ ਜਾਂਦਾ, ਕੁਝ ਉਨੀ ਇੱਕੀ ਹੁੰਦੀ ਆ ਤਾਂ ਪਿੱਛੇ ਫੈਮਿਲੀ ਨੂੰ ਪੈਸਾ ਮਿਲ ਜੇ, ਉਹਦੇ ਲਈ ਹਰ ਬੰਦੇ ਨੇ ਆਪਣੇ ਸਿਕਿਉਰ ਹੋਣ ਲਈ ਕਰਾਈ ਹੁੰਦੀ ਆ। ਬਟ ਇਹ ਆਪਸ਼ਨਲ ਚੀਜ਼ ਆ ਜਿਹੜੀ ਤੁਸੀਂ ਮਾਈਨਸ ਕਰ ਸਕਦੇ ਹੋ। ਕੋਈ ਜਿਮ ਦੀ ਮੈਂਬਰਸ਼ਿਪ ਆ, ਉਹ 30 ਤੋਂ $100 ਹੈ। ਫਿਟ ਫॉर ਲੈਸ ਜਿਹੜਾ ਸਾਰਿਆਂ ਨਾਲੋਂ ਸਸਤਾ ਹੈ, ਬੜਾ ਪੁਰਾਣਾ ਪਲਾਨ ਆ ਉਹਦਾ, ਉਹ ਵੀ 15 ਕੁ ਡਾਲਰ ਜਿਹੜਾ ਮਹੀਨੇ ਦਾ ਪੈਂਦਾ ਹੀ ਪੈਂਦਾ ਆ। ਜੇ ਤੁਸੀਂ ਨੈਟਫਲਿਕਸ ਵਗੈਰਾ ਯੂਜ਼ ਕਰ ਰਹੇ ਹੋ, ਉਹਦੇ ਖਰਚੇ ਆ। ਫਿਰ ਜਿਹੜੇ ਮਿਸਲੇਨੀਅਸ ਉਹਨਾਂ ਦੇ ਵਿੱਚ ਆਉਂਦਾ ਹੈ ਤੁਹਾਡਾ ਫੋਨ ਦਾ ਪਲਾਨ, ਜਿਹੜਾ ਤੁਹਾਨੂੰ ਪਤਾ ਫੋਨ ਤੁਹਾਡੇ ਕੋਲ ਚਾਹੀਦਾ ਹੀ ਚਾਹੀਦਾ ਹੈ, ਉਹਦੇ 50 ਤੋਂ ਲੈ ਕੇ 100 ਦੇ ਵਿੱਚ ਆ, ਜੇ ਤੁਸੀਂ ਕਿੱਦਾਂ ਦਾ ਫੋਨ ਲੈਂਦੇ ਹੋ। ਕੱਪੜੇ ਕੁਪੜੇ ਜੇ ਖਰੀਦੋਗੇ 50 ਤੋਂ 200, ਜੇ ਕੋਈ ਹੋਰ ਲੱਲਾ ਭੱਬਾ ਲਾ ਕੇ ਆਪਾਂ 100 ਤੋਂ 200, ਤੇ ਇਹ ਆ ਜਾਂਦੇ ਆ ਜੀ ਘਰ ਜੇ ਮੰਨ ਲਓ, ਹੈ ਨਾ, ਮੰਥਲੀ ਬਜਟ ਜਿਹੜਾ ਆ। ਤੇ ਇਹ ਦੇਖੋ ਹੁਣ ਟੋਟਲ ਆਉਂਦਾ ਆ, ਇਹ ਹੈਗਾ ਲੋ ਐਸਟੀਮੇਟ ਤੇ ਇਹ ਹੈਗਾ ਹਾਈ ਐਸਟੀਮੇਟ, ਜਿਹੜਾ ਜੇ ਮੰਨ ਲਓ ਜ਼ਿਆਦਾ ਖਰਚਾ ਹੈ ਤੇ ਘੱਟ, ਮੀਨ ਲੋਅਰ ਤੇ ਅਪਰ ਦੇ ਵਿੱਚ ਕੰਪੇਅਰ ਕੀਤਾ ਹੋਇਆ। ਤੇ ਇਹ ਸੇਮ ਹੀ ਚੀਜ਼ਾਂ ਆ। ਤੇ ਮੰਨ ਲਓ ਜੇ ਜ਼ਿਆਦਾ ਖਰਚਾ ਕਰਦੇ ਹੋ, ਜੇ ਸਰਫੇ ਨਾਲ ਚੱਲਦੇ ਹੋ, ਤੇ ਤਾਂ ਵੀ ਤੁਹਾਡਾ $2700 ਦਾ ਖਰਚਾ ਹੈਗਾ ਹੈਗਾ, ਜੇ ਤੁਸੀਂ ਖੁੱਲ੍ਹਾ ਡੁੱਲਾ ਰਹਿਣਾ ਚਾਹੁੰਦੇ ਹੋ। ਤੇ ਜੇ ਤੁਸੀਂ ਮੀਨ ਰੱਜ ਕੇ, ਮੀਨ ਕਹਿ ਲਓ ਖੁੱਲ੍ਹਾ ਖਰਚਾ ਕਰਨਾ, ਫਿਰ ਤੁਹਾਡਾ ਤਾਂ ਵੀ 5000 ਨੂੰ ਖਰਚਾ ਚੱਲ ਜਾਂਦਾ। ਸੋ ਇਹ ਇੱਕ ਬੇਸਿਕ ਆਈਡੀਆ ਸੀਗਾ ਖਰਚੇ ਦਾ ਆਪਾਂ, ਹੈ ਨਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜੇ ਆਪਾਂ ਘਰ ਬਾਏ ਕਰਦੇ ਹਾਂ ਤੇ ਉਹਦੇ 'ਚ ਕੀ ਐਡੀਸ਼ਨਲ ਚੀਜ਼ਾਂ ਆ ਜਿਹੜਾ ਤੁਹਾਨੂੰ ਫਿਕਸ ਆਉਣਾ ਹੀ ਆਉਣਾ ਆ। ਹੁਣ ਗੱਲ ਕਰਦੇ ਹਾਂ ਜੀ ਇਸ ਵੇਲੇ ਜੇ ਆਪਾਂ ਕੈਲਗਰੀ ਦੀ ਗੱਲ ਕਰਦਾ ਮੈਂ, ਓਨਟਾਰੀਓ ਦਾ ਜਿਹੜਾ ਪ੍ਰਾਈਸ ਆ ਉਹ ਇਹਦੇ ਨਾਲੋਂ ਜ਼ਿਆਦਾ ਹੀ ਹੋਊਗਾ, ਕਿਉਂਕਿ ਘਰਾਂ ਦਾ ਪ੍ਰਾਈਸ ਜਿਹੜਾ ਐਜ਼ ਕੰਪੇਅਰ ਟੂ ਓਨਟਾਰੀਓ ਇਸ ਵੇਲੇ ਥੋੜਾ ਜਿਹਾ ਕਲੋਜ਼ ਆ, ਬਟ ਫਿਰ ਵੀ ਘੱਟ ਆ ਬਰੈਂਪਟਨ ਤੇ ਓਂਟਾਰੀਓ ਦੇ ਨਾਲ, ਕਿਉਂਕਿ ਜਿਹੜੀ ਸਟਾਰਟਿੰਗ ਵਾਲੀਆਂ ਆਪਸ਼ਨਾਂ ਆ, ਜੇ ਮੰਨ ਲਓ ਤੁਸੀਂ ਕੋਈ ਕੌਂਡੋ ਜਾਂ ਅਪਾਰਟਮੈਂਟ ਖਰੀਦਣਾ ਹੈ, ਉਹ ਇੱਥੇ ਆਪਸ਼ਨਸ ਹੈਗੀਆਂ, ਉੱਥੇ ਆਪਸ਼ਨਸ ਇੰਨੀਆਂ ਹੈ ਨਹੀਂ ਗੀਆਂ। ਇੱਥੇ ਤੁਸੀਂ ਪੁਰਾਣੀ ਜੇ ਕੋਈ ਬਿਲਡਿੰਗ ਲੈਣੀ ਹੈ, ਕੋਈ ਵੀ ਚੀਜ਼ ਲੈਣੀ ਹੈ, ਉਹਦਾ ਰੇਟ ਜਿਹੜਾ ਆ ਅਫੋਰਡੇਬਲ ਹੈਗਾ। ਤੇ ਆਪਾਂ ਚਲੋ ਪੁਆਇੰਟ ਬਾਏ ਪੁਆਇੰਟ ਡਿਸਕਸ ਕਰਦੇ ਹਾਂ। ਤੁਹਾਡੇ ਸਾਹਮਣੇ ਮੈਂ ਚਾਰਟ ਰੱਖਿਆ ਹੋਇਆ। ਜੇ ਮੰਨ ਲਓ ਅਸੀਂ ਐਵਰੇਜ ਇੱਥੇ ਲੈਂਦੇ ਹਾਂ, ਡਿਟੈਚ ਹਾਊਸ ਜਿਹੜਾ ਆ ਉਹ 6 ਲੱਖ ਤੋਂ ਲੈ ਕੇ 8 ਲੱਖ ਹੈਗਾ। ਜੇ ਲੋਅਰ ਐਂਡ ਦੇ ਵਿੱਚ ਉਹ ਆ ਜਿਹੜੇ ਸਮਾਲਰ, ਇਹ ਦੇਖੋ ਲਿਖਿਆ ਹੋਇਆ ਸਮਾਲਰ ਓਲਡਰ, ਜਿਹੜੇ ਪੁਰਾਣੇ ਘਰ ਹੋਊਗੇ ਤੇ ਸੈਂਟਰਲ ਏਰੀਆ ਦੇ ਵਿੱਚ ਨਹੀਂ ਹੋਊਗੇ, ਉਹ ਹੈਗੇ 4 ਲੱਖ ਤੋਂ 5 ਦੇ ਵਿੱਚ ਪੁਰਾਣਾ ਘਰ ਮਿਲ ਜਾਂਦਾ ਅੱਜ ਦੇ ਟਾਈਮ 'ਚ ਵੀ ਡਿਟੈਚ। ਜੇ ਆਪਾਂ ਲੈਨੇ ਅਪਰ ਐਂਡ ਦੇ ਵਿੱਚ, ਜੇ ਬਿਲਕੁਲ ਬ੍ਰੈਂਡ ਨਿਊ ਲੈਣੇ, ਬਹੁਤ ਹੀ ਟੌਪ ਦੇ, ਉਹ 1 ਮਿਲੀਅਨ ਦੇ ਲਾਗੇ ਚਾਗੇ ਆ। ਮੈਂ ਕੁਝ ਦੋ ਕੁ ਪਿੱਛੇ ਜਿਹੀ ਵੀਡੀਓ ਪਾਈ ਸੀਗੀ ਤੇ ਉਹਦੇ ਵਿੱਚ ਐਵਰੇਜ ਜਿਹੜਾ ਸੋਹਣਾ ਘਰ ਸੀਗਾ ਉਹ 8 ਲੱਖ ਦੇ ਵਿੱਚ ਮਿਲ ਰਿਹਾ ਸੀਗਾ ਬ੍ਰੈਂਡ ਨਿਊ, ਪਰ ਉਹਦੀ ਪੋਜੈਸ਼ਨ ਜਿਹੜੀ ਆ ਉਹ ਤੁਹਾਨੂੰ ਸਾਲ 14 ਕੁ ਮਹੀਨੇ ਤੱਕ ਮਿਲੂਗੀ। ਫਿਰ ਆਪਾਂ ਗੱਲ ਕਰੀਏ ਟਾਊਨ ਹਾਊਸ। ਟਾਊਨ ਹਾਊਸ 'ਚ ਕੀ ਹੁੰਦਾ ਆ, ਐਵਰੇਜ ਜਿਹੜੀ ਆ ਟਾਊਨ ਹਾਊਸ ਦੀ, ਉਹ 'ਚ ਤੁਹਾਨੂੰ ਨਾ ਐਡੀਸ਼ਨਲ ਪੇ ਕਰਨਾ ਪੈਂਦਾ ਆ। ਇੱਕ ਜਿਹੜੀ ਚੀਜ਼ ਆ, ਤੁਸੀਂ ਕੋਂਡੋ ਫੀ ਦਿੰਦੇ ਹੋ, ਯੂਟਿਲਿਟੀ ਦਿੰਦੇ ਹੋ। ਯੂਟਿਲਿਟੀ ਤੇ ਸਾਰਿਆਂ ਪਾਸੇ ਤਿੰਨਾਂ 'ਚ ਕਾਮਨ ਆਉਣੀ ਆਉਣੀ ਆ, ਅਪਾਰਟਮੈਂਟ ਦੇ ਵਿੱਚ ਨਹੀਂ ਹੁੰਦੀ, ਉਹ ਘੱਟ ਹੁੰਦੀ ਆ ਕਈ ਵਾਰੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਬਟ ਟਾਊਨ ਹਾਊਸ 'ਚ ਕੁਝ ਐਡੀਸ਼ਨਲ ਚਾਰजेस ਹੁੰਦੇ ਆ ਔਨ ਟੌਪ ਆਫ that. ਜੇ ਪੁਰਾਣਾ ਤੁਸੀਂ ਟਾਊਨ ਹਾਊਸ ਦੇਖਦੇ ਹੋ, 3.5 ਲੱਖ ਤੋਂ ਲੈ ਕੇ 5 ਲੱਖ ਦੇ ਵਿੱਚ ਐਵਰੇਜ ਮਿਲ ਜੂਗਾ। ਪੁਰਾਣਾ 2.5 ਤੋਂ 3 ਦੇ ਵਿੱਚ, ਜਿਹੜਾ ਨਵਾਂ ਆ ਬਿਲਕੁਲ ਬ੍ਰੈਂਡ ਨਿਊ ਵਧੀਆ ਵਾਲਾ 5 ਕੁ ਨੂੰ ਐ, ਇਹਨੇ ਜ਼ਿਆਦਾ ਹੀ ਤਾਂ ਦੱਸਤਾ ਜਿੱਦਾਂ 6 ਲੱਖ ਨੂੰ, ਇੰਨਾ ਨਹੀਂ, ਬਟ ਜੇ ਲਾਰਜਰ ਪ੍ਰਾਈਮ ਲੋਕੇਸ਼ਨ ਤੇ ਲੈਣਾ ਤੇ 6 ਲੱਖ ਨੂੰ ਵੀ ਮਿਲੂਗਾ। ਤੇ ਆਪਾਂ ਜੇ ਕੌਂਡੋ ਦੀ ਗੱਲ ਕਰਦੇ ਹਾਂ, ਜਿਵੇਂ ਮੇਰਾ ਅਪਾਰਟਮੈਂਟ ਆ, ਮੈਂ ਆਲਰੇਡੀ ਵੀਡੀਓ ਵੀ ਪਾਈ ਹੈ, ਤੁਸੀਂ ਸਕਰੋਲ ਕਰਕੇ ਦੇਖ ਸਕਦੇ ਹੋ ਹੋਰ ਵੀ ਚੀਜ਼ਾਂ। ਤੇ ਉਹਦੇ ਪ੍ਰਾਈਸਿਸ ਸੀਗੇ ਜਿਹੜੇ 2.5 ਲੱਖ ਤੋਂ ਲੈ ਕੇ 4 ਲੱਖ ਡਾਲਰ ਆ ਜਿਹੜੇ ਐਵਰੇਜ ਪ੍ਰਾਈਸ ਆ। ਜੇ ਲੋਅਰ ਆ ਜਿਹੜਾ 1.5 ਲੱਖ ਦਾ ਵੀ ਕੌਂਡੋ ਮਿਲ ਜਾਂਦਾ ਅੱਜ ਦੇ ਟਾਈਮ 'ਚ, ਇੱਥੇ ਕੈਲਗਰੀ 'ਚ 1.5 ਲੱਖ ਦਾ ਮਿਲ ਜਾਂਦਾ, ਸੱਚੀ ਗੱਲ ਆ, ਤੇ ਉਹ ਪੁਰਾਣਾ ਹੋਊਗਾ। ਡਾਊਨਟਾਊਨ ਏਰੀਆ 'ਚ ਮੈਂ ਇੱਕ ਦੋ ਲਿਸਟਿੰਗ ਦੇਖੀਆਂ ਸੀਗੀਆਂ, ਤੁਸੀਂ realtor.ca ਤੇ ਜਾ ਕੇ ਦੇਖ ਸਕਦੇ ਹੋ, ਤੁਸੀਂ ਹੋਰ ਰੀਅਲਟਰ ਵਾਲੀਆਂ ਸਾਈਟਾਂ ਤੇ ਜਾ ਕੇ ਦੇਖ ਸਕਦੇ ਹੋ, ਤੇ ਉਹ ਪੁਰਾਣੇ ਜਿਹੜੇ 1.5 ਤੋਂ 2 ਲੱਖ ਦੇ ਮਿਲ ਜੂਗੇ, ਜਿਹੜੇ ਨਵੇਂ ਆ ਆਬਵੀਅਸਲੀ it means 5 lakh ਤੋਂ ਥੱਲੇ ਥੱਲੇ ਮਿਲ ਜੂਗੇ। ਇਹ ਵੀ ਇਹਨੇ ਜ਼ਿਆਦਾ ਦੱਸਿਆ ਹੋਇਆ ਹਨਾ। ਫਿਰ ਹੁਣ ਆਪਾਂ ਜੇ ਬ੍ਰੇਕ ਡਾਊਨ ਕਰੀਏ ਇਹਨਾਂ ਨੂੰ ਕਿ ਮੀਨਸ ਖਰਚੇ ਕਿੱਦਾਂ ਹੋਊਗੇ, ਕਿ ਕਿਸ ਹਿਸਾਬ ਨਾਲ ਤੁਹਾਡਾ ਕੀ ਬਜਟ ਬਣੂਗਾ। ਜੇ ਤੁਸੀਂ ਇੱਕ ਲੈਂਦੇ ਹੋ 7 ਲੱਖ ਦਾ ਘਰ ਡਿਟੈਚ ਲੈਂਦੇ ਹੋ ਹਨਾ, ਤੁਸੀਂ 20% ਡਾਊਨ ਪੇਮੈਂਟ ਕਰ ਰਹੇ ਹੋ, ਉਹ 20% ਬਣ ਗਈ 1,40,000। ਤੇ ਉਹਦੇ ਬਾਅਦ ਤੁਹਾਡੀ ਜਿਹੜੀ ਮੋਰਗੇਜ ਆ, ਜਿਹੜਾ ਤੁਹਾਡਾ ਲੋਨ ਹੋਣਾ ਹੈ, ਜਿਹੜੀ ਪਿੱਛੇ ਬਕਾਇਆ ਰਹਿ ਗਿਆ, ਉਹ 5,60,000 ਡਾਲਰ ਦਾ ਬਣਦਾ। ਤੇ ਉਹਦੀ ਮੰਥਲੀ ਜੇ ਲਾ ਲਈਏ ਆਪਾਂ ਹੈ ਨਾ ਕਿ 5% ਜਿਹੜਾ ਐਵਰੇਜ ਇਸ ਵੇਲੇ ਇੰਟਰਸਟ ਚੱਲ ਰਿਹਾ 25 ਸਾਲਾਂ ਦੇ ਹਿਸਾਬ ਨਾਲ, ਕਿਉਂਕਿ ਇੱਥੇ ਹਰ 5 ਸਾਲ ਬਾਅਦ ਰੋਟੇਟ ਹੁੰਦਾ ਹੈ, ਮੀਨਸ ਤੁਸੀਂ ਹਰ 5 ਸਾਲ ਬਾਅਦ ਰੀਨਿਊ ਕਰਾਉਣਾ ਹੁੰਦਾ, ਤੇ 5 ਸਾਲ ਤੁਸੀਂ ਆਈਦਰ ਫਿਕਸ ਕਰਾ ਸਕਦੇ ਹੋ ਜਾਂ ਵੇਰੀਏਬਲ ਕਰਾ ਸਕਦੇ ਹੋ ਇੰਟਰਸਟ ਦੇ ਹਿਸਾਬ ਨਾਲ। ਜੇ 5% ਤੁਸੀਂ ਕਹਤਾ ਫਿਕਸ, ਮਤਲਬ 5% ਇਹ ਫਿਕਸ ਕਿਸ਼ਤ ਰਹੂਗੀ, ਉਹਦੇ ਇੱਕ ਚਾਰਟ ਹੁੰਦਾ ਆ, ਉਹਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿੰਨਾ ਤੁਸੀਂ ਇੰਟਰਸਟ ਪੇ ਕਰ ਰਹੇ ਹੋ। ਸਟਾਰਟਿੰਗ 'ਚ ਬਹੁਤ ਜ਼ਿਆਦਾ ਹਾਈ ਇੰਟਰਸਟ ਹੁੰਦਾ ਹੈ ਤੇ ਪ੍ਰਿੰਸੀਪਲ ਜਿਹੜੀ ਐਕਚੁਅਲੀ ਕਿਸ਼ਤ 'ਚ ਜਾਣੀ ਹੈ, ਜਿਹੜਾ ਤੁਹਾਡੇ ਬਕਾਏ ਦੇ ਵਿੱਚ ਜਾਏਗਾ ਪੈਸਾ, ਉਹ ਘੱਟ ਹੁੰਦਾ ਆ। ਉਹ ਸਟਾਰਟਿੰਗ 'ਚ ਘੱਟ ਹੁੰਦਾ, ਹੌਲੀ ਹੌਲੀ over the time of years ਉਹ ਇੰਟਰਸਟ ਘਟੀ ਜਾਂਦਾ ਹੈ ਤੇ ਪ੍ਰਿੰਸੀਪਲ ਜਿਹੜਾ ਵਧੀ ਜਾਂਦਾ ਤੇ ਤੁਹਾਡਾ ਬਕਾਇਆ ਜਿਹੜਾ ਜਾਂਦਾ ਮੀਨ ਘਟੀ ਜਾਂਦਾ ਆਟੋਮੈਟਿਕਲੀ। ਸੋ ਉਹਦੇ ਹਿਸਾਬ ਨਾਲ ਆਪਾਂ ਦੇਖੀਏ ਜੀ, ਐਵਰੇਜ ਜਿਹੜੀ ਮੰਥਲੀ ਹੈਗੀ ਹੈ 3270 ਆਉਂਦੀ ਹੈ ਡਿਟੈਚ ਘਰ ਦੀ ਤੇ 7 ਲੱਖ ਜਿਹੜੇ ਕੀ ਕਹਿੰਦੇ 7 ਲੱਖ ਦੇ ਘਰ ਦੇ ਵਿੱਚ। ਫਿਰ ਉਹਦੇ ਬਾਅਦ ਇੱਕ ਇਹ ਜਿਹੜਾ ਐਲੀਮੈਂਟ ਆ ਨਾ, ਇਹਨੂੰ ਕਹਿੰਦੇ ਪ੍ਰਾਪਰਟੀ ਟੈਕਸ। ਇਹ ਹਰ ਪ੍ਰਾਪਰਟੀ ਦੇ ਉੱਤੇ ਲੱਗਣਾ ਹੀ ਲੱਗਣਾ ਹੈ, ਇਹ ਸ਼ੋਰ ਹੈ ਲੱਗੇਗਾ, ਕਿਉਂਕਿ ਜਿਹੜੀ ਜਿੱਦਾਂ ਮੇਰੇ ਕੋਲ ਵੀ ਮੈਂ ਅਪਾਰਟਮੈਂਟ ਲਿੱਤਾ 2 ਬੈਡਰੂਮ ਹੈ ਨਾ, ਮੇਰਾ ਅਰਾਊਂਡ 2200 ਆ ਰਿਹਾ, ਮੀਨ 120 122 ਡਾਲਰ ਜਾ ਰਹੀ ਇਕੱਲੀ ਉਹਦੀ ਅਪਾਰਟਮੈਂਟ ਦੀ ਜਿਹੜਾ ਪ੍ਰਾਪਰਟੀ ਟੈਕਸ ਪਰ ਮੰਥ ਜਾ ਰਿਹਾ। ਤੇ ਜਿਹੜੀ ਮੇਰੀ ਥੱਲੇ ਪਾਰਕਿੰਗ ਹੈ ਨਾ, ਪਾਰਕਿੰਗ ਦਾ ਜਿਹੜਾ ਵੱਖਰਾ ਇੱਕ 60-70 ਡਾਲਰ ਆ, ਉਹ ਡਿਫਰੈਂਟ ਆ ਤੇ ਉਹ ਮੀਨਸ ਇੱਕ ਵਾਰੀ ਮੈਂ ਪੇ ਕੀਤਾ ਹੈ ਨਾ ਤੇ ਉਹ ਈਅਰਲੀ, ਪਰ ਉਹ ਹਰ ਕੋਈ ਪੇ ਕਰ ਰਿਹਾ, ਭਾਵੇਂ ਉਹ ਟਾਊਨ ਹਾਊਸ ਆ, ਡਿਟੈਚ ਹਾਊਸ ਆ ਜਾਂ ਕੋਈ ਵੀ ਹਾਊਸ ਲੈ ਰਹੇ ਆ, ਉਹਦਾ ਖਰਚਾ ਜਾਣਾ ਹੀ ਜਾਣਾ ਹੈ। ਇਹ ਤੁਸੀਂ ਨਹੀਂ, ਇਹਦੇ ਨਾਲ ਤੁਸੀਂ ਕੋਈ ਛੇੜਛਾੜ ਨਹੀਂ ਕਰ ਸਕਦੇ, ਇਹ ਦੇਣਾ ਹੀ ਦੇਣਾ ਹੈ ਘਰ ਲੈਣ ਦੇ ਉੱਤੇ, ਇਹ ਵੀ ਇੱਕ ਖਰਚਾ ਹੈਗਾ। ਇਦਾਂ ਹੀ ਸੇਮ ਸਿਮਿਲਰਲੀ ਆਪਾਂ ਟਾਊਨ ਹਾਊਸ ਦਾ ਸਿਨੈਰੀਓ ਦੇਖ ਲਈਏ, 4,25,000 ਐਵਰੇਜ, 20% ਡਾਊਨ ਦਿੱਤਾ, 85,000 ਉਹਦਾ ਡਾਊਨ ਹੋ ਗਿਆ ਤੇ ਮੋਰਗੇਜ ਅਮਾਉਂਟ ਜਿਹੜੀ 3,40,000, 1960 ਤੁਹਾਡੀ ਕਿਸ਼ਤ ਬਣੀ, ਪਲੱਸ ਤੁਹਾਡੀ 200 1960 ਜਿਹੜਾ ਪਰ ਮੰਥ ਉਹ ਜਾਊਗੀ ਕਿਸ਼ਤ, ਪਲੱਸ 210 ਜਿਹੜਾ ਤੁਹਾਡਾ ਇਹ ਆ ਗਿਆ ਪ੍ਰਾਪਰਟੀ ਟੈਕਸ, ਪਲੱਸ ਤੁਹਾਡਾ ਯੂਟਿਲਿਟੀ ਆਊਗੀ। ਉਹਦੇ ਬਾਅਦ ਤੁਹਾਡਾ ਖਾਣੇ ਪੀਣੇ ਦਾ ਖਰਚਾ ਆਉਣਾ ਆ, ਤੁਹਾਡੇ ਮੋਬਾਈਲਾਂ ਵਗੈਰਾ ਦਾ ਬਿੱਲ ਲੈਣਾ। ਜੇ ਮੇਰੇ ਕੋਲ ਹੁਣ ਜਿੱਦਾਂ ਮੇਰੀ ਗੱਡੀ ਹੈ, ਉਹਦੀ 700 ਕਿਸ਼ਤ ਜਾ ਰਹੀ ਹੈ ਤੇ 180 190 ਇੰਸ਼ੋਰੈਂਸ ਜਾ ਰਹੀ, ਕਹਿ ਲਓ 1000 ਕੁ ਡਾਲਰ ਨੂੰ ਮੈਨੂੰ 1000 ਤੋਂ ਉੱਤੇ ਪੈ ਜਾਂਦੀ ਹੈ, ਉਹ ਮੇਰਾ ਖਰਚਾ ਗੱਡੀ ਦਾ ਹੀ ਆ। ਤੇ ਮੈਂ ਜੇ 2000 ਐਵਰੇਜ ਜੇ ਮੈਂ ਅਪਾਰਟਮੈਂਟ ਦਾ ਲਾ ਰਿਹਾ, ਹੁਣ ਇਹ ਕੋਂਡੋ ਵਾਲੇ ਸਿਨੈਰੀਓ ਦੇ ਵਿੱਚ ਲੈ ਕੇ ਚੱਲ ਜਾਂਦੇ ਆਪਾਂ, ਹੈ ਨਾ, 325 ਦਾ ਆ ਲਾ ਲਓ, ਹੈ ਨਾ, 20% ਡਾਊਨ ਬੰਦਾ ਕਰਦਾ ਹੈ ਤਾਂ 65,000 ਬਣ ਗਿਆ, 260 ਦਾ ਬਕਾਇਆ, $1500 ਬਣ ਗਈ ਮਹੀਨੇ ਦੀ 5% ਇੰਟਰਸਟ ਦੇ ਹਿਸਾਬ ਨਾਲ ਜੇ ਤੁਸੀਂ 20% ਕਰਦੇ ਹੋ ਇੱਕ ਕੋਂਡੋ ਲੈ ਕੇ। ਉਹਦੇ ਬਾਅਦ ਤੁਹਾਡਾ ਜਿਹੜਾ 160, ਜਿੱਦਾਂ ਐਵਰੇਜ ਮੇਰਾ ਇਹ ਤੋਂ ਥੋੜ੍ਹਾ ਜਿਹਾ ਘੱਟ ਹੀ ਆ ਰਿਹਾ, ਤੇ ਪ੍ਰਾਪਰਟੀ ਟੈਕਸ ਆ ਉਹ ਬਣ ਗਿਆ 160 ਪਰ ਮੰਥ। ਤੇ ਉਹਦੇ ਬਾਅਦ ਕੋਂਡੋ ਫੀ ਹੁੰਦੀ ਆ 300 ਤੋਂ ਲੈ ਕੇ 600 ਪਰ ਮੰਥ, ਉਹ ਡਿਪੈਂਡ ਕਰਦਾ ਬਿਲਡਿੰਗ ਅਮੈਨਿਟੀਜ਼ ਦੇ ਵਿੱਚ ਕੀ ਕੀ ਹੈ ਨਾ। ਹੁਣ ਮੈਂ ਇਸ ਪੁਆਇੰਟ ਦੇ ਉੱਤੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਬਰੀਫ ਕਰਦਾ ਕਿ ਮੀਨਸ ਜਦੋਂ ਤੁਸੀਂ ਕੋਂਡੋ ਲੈਂਦੇ ਹੋ ਨਾ, ਜੇ ਕੋਂਡੋ ਲੈ ਰਹੇ ਹੋ ਜਾਂ ਅਪਾਰਟਮੈਂਟ ਲੈ ਰਹੇ ਹੋ, ਕੋਈ ਵੀ ਚੀਜ਼ ਇੱਦਾਂ ਦੀ ਬਾਏ ਕਰ ਰਹੇ ਹੋ, ਉਹਦੇ ਵਿੱਚ ਇੱਕ ਚੀਜ਼ ਦਾ ਖਿਆਲ ਰੱਖਿਓ ਹਮੇਸ਼ਾ ਹੀ ਕਿ ਤੁਸੀਂ ਜਿਹੜਾ ਕੋਈ ਵੀ ਚੀਜ਼ ਬਾਏ ਕਰਨੀ ਨਾ, ਉਹਦੇ ਵਿੱਚ ਕਿ ਤੁਹਾਨੂੰ ਵਿੱਚ ਮਿਲ ਕੀ ਰਿਹਾ, ਐਡੀਸ਼ਨਲ ਤੁਹਾਨੂੰ ਕੀ ਮਿਲ ਰਿਹਾ ਹੈ। ਐਡੀਸ਼ਨਲ ਇਨ ਦੀ ਸੈਂਸ ਕਿ ਮੇਰੇ ਵਿੱਚ ਇਹ ਕੋਂਡੋ ਦੇ ਵਿੱਚ ਮੇਰੇ ਸਿਰਫ ਜਿਹੜਾ ਮੇਰੇ ਕੋਲ ਕੋਂਡੋ ਫੀ ਤਾਂ ਮੈਂ ਪੇ ਕਰ ਰਿਹਾ, ਮੇਰੀ 300 ਕੁਛ ਹੈਗੀ, 340 ਐਵਰੇਜ। ਉਹਦੇ ਵਿੱਚ ਮੈਨੂੰ ਜਿਮ ਵਗੈਰਾ ਵਿੱਚ ਹੀ ਆ, ਥੀਏਟਰ ਹੈਗਾ ਆ, ਹਾਲ ਹੈਗਾ ਆ, ਪਲੱਸ ਪਾਣੀ ਜਿਹੜਾ ਪਾਣੀ ਵਿੱਚ ਹੀ ਆ ਰਿਹਾ, ਪਾਣੀ ਜਿੰਨਾ ਮਰਜ਼ੀ ਵਰਤੀਏ ਅਸੀਂ, ਉਹ ਫਿਕਸ ਅਮਾਉਂਟ ਆਉਣੀ ਆ ਉਹਦੀ ਤੇ ਉਹ ਉਹਦੇ ਇਨਕਲੂਡਡ ਆ। ਸਿਰਫ ਮੈਂ ਬਿਜਲੀ ਦਾ ਬਿੱਲ ਭਰ ਰਿਹਾ, ਜਿਹੜੀ ਹੀਟ ਆ ਉਹ ਵੀ ਵਿੱਚ ਇਨਕਲੂਡਡ ਆ। ਹੀਟ ਜਿਹੜੀ ਹੈ ਵਾਟਰ ਦਾ ਇੱਥੇ ਪਾਣੀ ਵਾਲਾ ਸਿਸਟਮ ਲੱਗਾ ਹੋਇਆ ਤੇ ਉਹਦੇ ਨਾਲ ਹੀ ਜਿੱਦਾਂ ਸਰਦੀਆਂ ਦੇ ਵਿੱਚ ਸਾਨੂੰ ਕੋਈ ਐਡੀਸ਼ਨਲ ਕੋਸਟ ਨਹੀਂ ਪੈਂਦਾ। ਐਵਰੇਜ ਜਿਹੜਾ ਮੇਰਾ ਬਿਜਲੀ ਦਾ ਖਰਚਾ ਆਉਂਦਾ $60-70 ਆਉਂਦਾ। ਉਹਦੇ ਬਾਅਦ ਐਡੀਸ਼ਨਲ ਕੋਸਟ ਜਿਹੜੇ ਕੰਸੀਡਰ ਕਰਾਂਗੇ ਆਪਾਂ, ਹੈ ਨਾ, 1.5 ਤੋਂ 4% ਜਿਹੜੇ ਹੈਗੇ ਆ ਲੀਗਲ ਫੀ ਵਗੈਰਾ, ਇੰਸਪੈਕਸ਼ਨ, ਲੈਂਡ ਟ੍ਰਾਂਸਫਰ ਫੀਸ। ਤੇ ਜਿਹੜੀ ਲੈਂਡ ਟ੍ਰਾਂਸਫਰ ਫੀਸ ਹੈਗੀ ਆ, I think Alberta ਦੇ ਵਿੱਚ ਇਹ ਹੈ ਨਹੀਂਗੀ। ਜੇ ਤੁਸੀਂ ਅਲਬਰਟਾ ਚ ਲੈਂਦੇ ਹੋ, ਓਨਟਾਰੀਓ ਜਾਂ BC ਦੇ ਵਿੱਚ ਇਹ ਵੀ ਤੁਹਾਨੂੰ ਖਰਚਾ ਪੈ ਰਿਹਾ। ਇੰਸ਼ੋਰੈਂਸ ਘਰ ਦੀ ਜਿਹੜੀ ਹੈਗੀ ਆ ਮੇਰੀ $36 ਆ, ਕਿਉਂਕਿ ਛੋਟੀ ਪ੍ਰਾਪਰਟੀ ਆ ਤੇ ਉੱਦਾਂ ਜਿੰਨੀ ਵੱਡੀ ਜਗ੍ਹਾ ਹੋਏਗੀ ਉਨੀ ਜ਼ਿਆਦਾ ਇੰਸ਼ੋਰੈਂਸ ਤੁਹਾਨੂੰ ਪਊਗੀ। ਮੇਨਟੇਨੈਂਸ ਕੋਸਟ ਪੈਂਦਾ ਜੇ ਤੇ ਤੁਹਾਡੀ ਕੋਈ ਪ੍ਰਾਪਰਟੀ ਨਵੀਂ ਆ, ਮੰਨ ਲਓ ਨਵੀਂ ਗੱਡੀ ਆ, ਮੇਨਟੇਨੈਂਸ ਨਹੀਂ ਹੋਊਗੀ। ਉੱਦਾਂ ਹੀ ਨਵਾਂ ਘਰ ਆ, ਉਹਦੀ ਕੋਈ ਮੇਨਟੇਨੈਂਸ ਨਹੀਂ ਹੁੰਦੀ। ਜੇ ਪੁਰਾਣਾ ਘਰ ਲੈਂਦੇ ਹੋ, ਡੈਫੀਨੇਟਲੀ ਮੇਨਟੇਨੈਂਸ ਨਿਕਲੂਗੀ। ਕਈ ਵਾਰੀ ਛੱਤਾਂ 'ਚ ਕੋਈ ਪ੍ਰੋਬਲਮ ਆ ਜਾਂਦੀ ਆ, ਕੋਈ ਤੁਹਾਡੇ ਅਪਲਾਈਐਂਸਸ ਦੇ ਵਿੱਚ ਕੋਈ ਇਸ਼ੂ ਆ ਜਾਂਦਾ, ਹੀਟਿੰਗ ਵੈਂਟੀਲੇਸ਼ਨ ਦੇ ਵਿੱਚ ਕੋਈ ਇਸ਼ੂ ਆ ਜਾਂਦਾ। ਸੋ ਉਹ ਚੀਜ਼ਾਂ ਵੀ ਤੁਸੀਂ ਕੰਸੀਡਰ ਕਰਨੀਆਂ ਆ। ਸੋ ਹੁਣ ਇਹ ਹੈਗਾ ਵੇਰਵਾ ਜਿਹੜਾ ਆਪਾਂ ਅੱਜ ਗੱਲ ਕਰ ਰਹੇ ਸੀਗੇ ਕਿ ਕੰਪਲੀਟ ਜੇ ਤੁਸੀਂ ਘਰ ਲੈਣਾ ਹੈ ਤੇ ਕੀ ਕੀ ਖਰਚੇ ਆ ਰਹੇ ਆ, ਓਵਰਆਲ ਮੋਟਾ ਮੋਟਾ ਜਿਹਾ ਕਿ ਤੁਹਾਡੇ ਬਜਟ ਕੀ ਆ। ਤੇ ਮੈਂ ਤਾਂ ਮੀਨਸ ਐਡ ਕੀਤੀਆਂ ਜਿਹੜੀਆਂ ਤਨਖਾਹਾਂ ਵਾਲੀ ਗੱਲ ਕੀਤੀ ਨਾ ਵਿੱਚ ਐਡ, ਕਿ ਐਵਰੇਜ ਤਨਖਾਹ ਕੀ ਆ ਬੰਦੇ ਦੀ ਤੇ ਬਚਦਾ ਕੀ ਹੈ। ਉਹਨੂੰ ਤੁਸੀਂ ਹੁਣ ਪਲੱਸ ਮਾਈਨਸ ਜੇ ਕਰ ਲਓਗੇ ਨਾ, ਤੇ ਜੇ ਤੁਸੀਂ ਇੱਕ ਘਰ ਅਫੋਰਡ ਕਰਨਾ ਆ, ਜੇ ਦੋ ਬੰਦੇ ਚੱਜ ਨਾਲ ਜੌਬ ਨਹੀਂ ਕਰਦੇ ਪਏ ਨਾ, ਮੰਨ ਲਓ ਇੱਕ ਬੰਦੇ ਦੀ ਵੀ ਜੇ ਤੁਹਾਡੀ, ਮੈਂ ਇੱਕ ਕੌਂਡੋ ਦੇ ਹਿਸਾਬ ਨਾਲ ਕਰ ਰਿਹਾ, ਇਹ ਦੇਖੋ ਤੁਸੀਂ ਐਵਰੇਜ ਮੰਥਲੀ ਪੇਮੈਂਟ ਜੇ ਵੱਡੇ ਘਰ ਦੀ ਆ 3200 ਪਲੱਸ ਤੁਹਾਡੀ ਪ੍ਰਾਪਰਟੀ ਟੈਕਸ 300, ਮੀਨਸ ਇਹੀ ਕਹਿ ਲਓ ਕਿ ਇੱਕ ਘਰ ਨੂੰ ਮੇਨਟੇਨ ਕਰਨ ਨੂੰ $4000 ਤੁਹਾਡਾ ਲੱਗ ਜਾਣਾ। ਜੇ ਤੁਹਾਡਾ ਉਹੀ ਕੌਂਡੋ ਆ ਤੇ ਕੌਂਡੋ ਜਿੱਦਾਂ ਇਹ ਅਪਾਰਟਮੈਂਟ ਆ, ਸਾਰਿਆਂ ਨਾਲੋਂ ਸਸਤੀ ਆਪਸ਼ਨ ਇਸ ਵੇਲੇ ਅਪਾਰਟਮੈਂਟ ਦੀ ਸੀਗੀ ਜੋ ਮੈਂ ਅਫੋਰਡ ਕਰ ਪਾ ਰਿਹਾ ਸੀਗਾ। ਉਹਦੇ ਵਿੱਚ ਆਪਾਂ ਦੋ ਜਣੇ ਆ, ਮੈਂ ਹਸਬੈਂਡ ਵਾਈਫ, ਆਪਾਂ ਦੋਵੇਂ ਕਮਾਉਂਦੇ ਆ ਹਨਾ, ਤੇ ਜੋ ਵੀ ਬਜਟ ਬਣਦਾ ਆ ਕਿ ਕਹਿ ਲਓ ਲਗਭਗ ਕੁਛ ਨਾ ਕੁਛ ਅਸੀਂ ਬਚਾ ਲਈਦਾ ਕਿ ਦੋ ਬੰਦੇ ਕੰਮ ਕਰਕੇ ਇਹ ਖਰਚਾ ਕੱਢ ਕੇ। ਹਜੇ ਮੇਰਾ ਵਿੱਚ ਜੇ ਮੰਨ ਲਓ ਗੱਡੀ ਦਾ $1000 ਨਾ ਹੋਵੇ, ਉਹ ਮੈਂ ਇਹਦੇ ਵਿੱਚ ਪਾ ਸਕਦਾ ਸੀ ਕੌਂਡੋ ਦੇ ਵਿੱਚ ਤੇ ਛੇਤੀ ਮੇਰੀ ਕਿਸ਼ਤਾਂ ਮੁੱਕ ਜਾਂਦੀਆਂ। ਤੇ ਇਹ ਇੱਕ ਮੋਟਾ ਮੋਟਾ ਵੇਰਵਾ ਸੀਗਾ, ਮੀਨ ਜਿਹੜੀ ਗੱਲਬਾਤ ਆਪਾਂ ਕਰਨਾ ਚਾਹੁੰਦੇ ਸੀਗੇ, ਜੋ ਮੈਂ ਦੱਸਣਾ ਚਾਹੁੰਦਾ ਸੀਗਾ। I hope ਤੁਹਾਨੂੰ ਵਧੀਆ ਲੱਗਿਆ ਹੋਊਗਾ ਜੋ ਵੀ ਇੱਕ ਸਿਨੈਰੀਓ ਜੋ ਮੈਂ ਦੱਸਿਆ, ਇੱਕ ਤੁਹਾਨੂੰ ਕਲੈਰਿਟੀ ਆ ਗਈ ਹੋਊਗੀ। ਤੇ ਖਾਸ ਕਰ ਜਿਹੜੇ ਮੇਰੇ ਇੰਡੀਆ ਤੋਂ ਫਰੈਂਡ ਆਉਣਾ ਚਾਹੁੰਦੇ ਆ ਜਾਂ ਕੋਈ ਸੋਚਦੇ ਆ ਕਿ ਵੀ LMIA ਲੈ ਕੇ ਇੱਥੇ ਆਪਾਂ ਕੀ ਕਰ ਲਾਂਗੇ, ਜੋ ਐਗਜ਼ੈਕਟਲੀ ਇਸ ਵੇਲੇ ਜੌਬ ਮਾਰਕੀਟ ਹੈ ਨਾ, ਮੈਂ ਵੱਡੀ ਸਕਰੀਨ ਤੇ ਆ ਕੇ ਗੱਲ ਕਰਦਾ ਆਪਾਂ ਉਸ ਬਾਰੇ ਵੀ। ਸੋ ਹੁਣ ਮੈਂ ਜਿਹੜੀ ਗੱਲ ਕਰਨਾ ਚਾਹ ਰਿਹਾ ਸੀਗਾ ਕਿ ਮੀਨਸ ਜੇ ਤੁਸੀਂ ਇੰਡੀਆ ਹੋ ਬਈ, ਜੇ ਤੁਹਾਡੀ ਸਰਕਾਰੀ ਜੌਬ ਆ, ਇਸ ਵੇਲੇ ਪਲੀਜ਼ ਕੈਨੇਡਾ ਮੂਵ ਹੋਣ ਦਾ ਨਾ ਸੋਚੋ। ਜੇ ਸੋਚਣਾ ਸੋਚੋ, ਪਰ ਹਜੇ ਸਟੈਪ ਨਾ ਲਈਓ, ਕਿਉਂਕਿ ਇਸ ਵੇਲੇ ਇੱਕ ਤਾਂ ਇਮੀਗ੍ਰੇਸ਼ਨ ਸਟ੍ਰਿਕਟ ਹੋਈ ਆ, ਜੌਬ ਮਾਰਕੀਟ ਆ ਜਿਹੜੀ ਉਹ ਹਿੱਲੀ ਪਈ ਆ, ਔਰ ਥੋੜਾ ਜਿਹਾ ਰਿਸੈਸ਼ਨ ਜਿਹਾ ਚੱਲ ਰਿਹਾ ਆ। ਟਰੱਕਿੰਗ ਇੰਡਸਟਰੀ ਆ ਉਸ ਵੇਲੇ, ਇਸ ਵੇਲੇ ਉਹਦੇ ਵੀ ਮਾੜੇ ਹਾਲਤ ਆ, ਮੀਨਸ ਇੰਨੇ ਗੇੜੇ ਨਹੀਂ ਮਿਲ ਰਹੇ। ਜੇ ਕੋਈ ਟਰੱਕ ਚਲਾ ਰਿਹਾ, ਇੱਕ ਜਗ੍ਹਾ ਬੈਠਾ ਤੇ ਤਿੰਨ ਤਿੰਨ ਦਿਨ ਸਟੇ ਕਰਨਾ ਪੈ ਰਿਹਾ ਕਿਉਂਕਿ ਗੇੜਾ ਹੀ ਹੈ ਨਹੀਂਗਾ। ਤੁਸੀਂ ਕੀ ਕਰੋਗੇ ਆ ਕੇ? ਜੇ ਇਹ ਇਸ ਵੇਲੇ ਵਧੀਆ ਉਹਨਾਂ ਲਈ ਆ ਬਈ ਜੇ ਤੇ ਤੁਸੀਂ ਕੰਪਨੀ 'ਚ, IT company 'ਚ ਇੰਡੀਆ 'ਚ ਕੰਮ ਕਰਦੇ ਹੋ, ਤੁਹਾਨੂੰ ਵਧੀਆ ਆ, ਕੰਪਨੀ ਮੂਵ ਕਰਦੀ ਪਈ ਇੱਥੇ ਤੇ ਤੁਹਾਡੇ ਕੋਲ ਆਲਰੇਡੀ ਜੌਬ ਹੈਗੀ ਹੈ, ਸਾਰਾ ਕੁਝ ਤੁਹਾਨੂੰ ਰੀਲੋਕੇਸ਼ਨ ਦਾ, ਮੂਵ ਕਰਨ ਦਾ ਉਹ ਦੇ ਰਿਹਾ, ਵੈਲ ਐਂਡ ਗੁੱਡ, ਤੁਸੀਂ ਆ ਸਕਦੇ ਹੋ, ਬਹੁਤ ਵਧੀਆ, ਕਿਉਂਕਿ ਤੁਹਾਨੂੰ ਜੌਬ ਦੀ ਟੈਨਸ਼ਨ ਨਹੀਂ। ਜੇ ਤੁਸੀਂ ਨਰਸਿੰਗ ਵਗੈਰਾ 'ਚ ਹੈਗੇ ਹੋ, ਤੁਸੀਂ ਹੈਲਥ ਕੇਅਰ 'ਚ ਹੋ, ਉਹ ਤੁਸੀਂ ਕਰਕੇ ਆ ਸਕਦੇ ਹੋ, ਬਹੁਤ ਵਧੀਆ ਰਹੂਗਾ ਤੁਹਾਡੇ ਲਈ, ਤੁਹਾਡੀ ਲਾਈਫ ਸਿਕਿਉਰ ਰਹੂਗੀ, ਇਨ ਫਿਊਚਰ ਵੀ ਤੁਹਾਨੂੰ ਵਧੀਆ ਰਹੂਗਾ ਉਹਦੇ ਨਾਲ। ਜੇ ਤੁਸੀਂ ਫਿਰ ਹੋਰ ਕੈਟਾਗਰੀ ਆਉਂਦੀ, ਜੇ ਤੁਸੀਂ ਸਟੂਡੈਂਟ ਹੋ, ਇਸ ਵੇਲੇ ਸੋਚਦੇ ਹੋ ਵੀ ਮੈਂ, ਕਿਉਂਕਿ ਮੈਂ ਆਪ ਅੱਜ ਤੋਂ 2015 ਚ ਸਟੂਡੈਂਟ ਆਇਆ ਸੀਗਾ, ਹਾਲਾਤ ਕਹਿ ਲਓ ਦਿਨ ਰਾਤ ਦਾ ਫਰਕ ਹੈ ਅੱਜ ਦੇ ਟਾਈਮ 'ਚ ਤੇ ਉਦੋਂ ਦੇ ਟਾਈਮ 'ਚ, ਕਿਉਂਕਿ ਉਦੋਂ ਜੌਬਾਂ ਹੀ ਇੰਨੀਆਂ ਹੁੰਦੀਆਂ ਸੀਗੀਆਂ, ਸਾਡੇ ਕੋਲ ਆਪਸ਼ਨ ਹੁੰਦੀ ਸੀਗੀ ਅਸੀਂ ਕਿਹੜੀ ਜੌਬ ਤੇ ਜਾਣਾ ਹੈ। ਅਸੀਂ ਏਜੰਸੀ ਵਾਲਿਆਂ ਨੂੰ ਕਹਿ ਦਿੰਦੇ ਸੀ, ਏਜੰਸੀਆਂ ਹੁੰਦੀਆਂ ਜਿਹੜੀਆਂ ਜੌਬ ਇੰਪਲੋਇਮੈਂਟ ਪ੍ਰੋਵਾਈਡ ਕਰਾਉਂਦੀਆਂ, ਉਹਨਾਂ ਨੂੰ ਅਸੀਂ ਕਹਿ ਦਿੰਦੇ ਸੀਗੇ ਬਈ ਆਪਾਂ ਇਹ ਵਾਲੀ ਜੌਬ ਤੇ ਨਹੀਂ ਜਾਣਾ, ਸਾਨੂੰ ਕਿਤੇ ਹੋਰ ਭੇਜ ਦਿਓ, ਤਾਂ ਸੇਮ ਡੇ ਸਾਨੂੰ ਹੋਰ ਜੌਬ ਮਿਲ ਜਾਂਦੀ ਸੀ। ਅੱਜ ਦੇ ਟਾਈਮ 'ਚ ਤੁਸੀਂ ਤਰਲੇ ਕੱਢ ਲਓ ਉਹਨਾਂ ਦੇ, ਕਿਉਂਕਿ ਜੌਬ ਹੈ ਨਹੀਂ ਗੀ, ਆਲਰੇਡੀ ਬੰਦਾ ਹੀ ਇੰਨਾ ਹੈ, ਇੰਨਾ ਕੁ ਮੀਨ 15 ਤੋਂ ਲੈ ਕੇ ਹੁਣ ਤੱਕ ਦੇਖ ਲਓ 2024 ਹੋ ਗਿਆ, ਬੰਦਾ ਉੱਤੇ ਦੇ ਉੱਤੇ ਚੜਿਆ ਆ। ਇੰਨੀ ਕੁ ਇਮੀਗ੍ਰੇਸ਼ਨ ਹੋਈ ਆ, ਉਹਦੇ ਕਾਰਨ ਇਸ ਵੇਲੇ ਸਪਲਾਈ ਡਿਮਾਂਡ ਦਾ ਜਿਹੜਾ ਨਾ ਫੰਡਾ ਬਹੁਤ ਹਿੱਲਿਆ ਪਿਆ। ਡਿਮਾਂਡ ਉਨੀ ਹੀ ਹੈ, ਸਪਲਾਈ ਜਿਹੜੀ ਬਹੁਤ ਜ਼ਿਆਦਾ ਹੋ ਗਈ ਲੋਕਾਂ ਦੀ ਇੱਥੇ। ਇਕੱਲੇ ਅਸੀਂ ਨਹੀਂ ਆਏ, ਹੋਰ ਵੀ ਬਹੁਤ ਲੋਕ, ਮੀਨਸ ਕਹਿ ਲਓ ਆਲ ਓਵਰ ਵਰਲਡ ਲੋਕੀ ਇੱਥੇ ਆਏ ਆ, ਹਨਾ, ਭਾਵੇਂ ਜਿਸ ਹਿਸਾਬ ਨਾਲ ਵੀ ਆਏ ਆ, ਵਰਕ ਪਰਮਿਟ ਵਾਲੇ ਆਏ ਆ। ਤੇ ਉਹ ਚੀਜ਼ਾਂ ਨਾਲ ਕਹਿ ਲਓ ਇਸ ਵੇਲੇ ਸਿਨੈਰੀਓ ਜਿਹੜਾ ਹਿੱਲਿਆ ਪਿਆ ਹੈ, ਇਸ ਵੇਲੇ ਬਿਲਕੁਲ ਵਧੀਆ ਓਪਰਚੁਨਿਟੀ ਨਹੀਂ ਹੈਗੀ ਮੂਵ ਕਰਨ ਲਈ ਕੈਨੇਡਾ 'ਚ, ਤੇ ਮੈਂ ਮਨਾ ਹੀ ਕਰੂੰਗਾ। ਹੁਣ ਕਈਆਂ ਦਾ ਹੁੰਦਾ ਕਿ ਬਈ ਤੁਸੀਂ ਤੇ ਆਪ ਬੈਠੇ ਉੱਥੇ, ਹਨਾ, ਮੀਨਸ ਇੱਕ ਬੜਾ ਕਾਮਨ ਜਿਹਾ ਕੁਐਸਚਨ ਹੁੰਦਾ ਬਈ ਤੁਸੀਂ ਤੇ ਬੈਠੇ ਹੋ ਆਪ, ਤੁਹਾਡੀ ਸੈਟਿੰਗ ਹੋਈ ਆ, ਤੁਸੀਂ ਚਾਹੁੰਦੇ ਨਹੀਂ ਕਿ ਅਗਲਾ ਬੰਦਾ ਆਵੇ। ਮੈਂ ਇੱਕ ਐਜ਼ ਅ ਹੈਲਪਿੰਗ ਕਹਿ ਲਓ ਕਿ ਤੁਹਾਨੂੰ ਜੇ ਮੇਰੇ ਨਾਲ ਛੋਟੇ ਹੋ ਤਾਂ ਮੈਂ ਵੱਡੇ ਬ੍ਰਦਰ ਦੀ ਤਰ੍ਹਾਂ ਸਮਝਾ ਰਿਹਾ, ਤੇ ਜੇ ਉੱਦਾਂ ਮੈਂ ਆਪਣੇ ਤਜਰਬੇ ਨਾਲ ਦੱਸ ਰਿਹਾ, ਆਣਾ ਜ਼ਰੂਰ ਆਓ, ਜੀ ਸਦਕੇ ਆਓ, ਪਰ ਆਪਣੇ ਰਿਸਕ ਤੇ ਆਈਓ। ਉਹ ਬੰਦਾ ਆ ਸਕਦਾ ਬਈ ਜਿਹੜਾ ਆ ਕੇ ਸਾਲ ਵਿਹਲਾ ਬਹਿ ਕੇ ਖਾ ਸਕਦਾ। ਪਿੱਛੇ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਆ, ਤੁਸੀਂ ਵਿਹਲੇ ਬਹਿ ਕੇ ਖਾ ਸਕਦੇ ਹੋ, ਹਨਾ। ਐਵਰੇਜ ਤੁਸੀਂ ਕਹਿ ਲਓ ਜੇ ਇਕੱਲੇ ਬੰਦੇ ਨੇ ਵੀ ਰਹਿਣਾ ਹੈ ਨਾ, ਰੈਂਟ ਦੇ ਨਾਲ ਤੁਸੀਂ ਆਪਣਾ ਖਰਚਾ ਕੱਢਣਾ ਹੈ, ਤੇ ਐਵਰੇਜ ਤੁਹਾਨੂੰ ਘੱਟੋ ਘੱਟ ਜੇ ਸ਼ੇਅਰਿੰਗ 'ਚ ਵੀ ਲੈਂਦੇ ਹੋ ਨਾ, ਤੁਹਾਨੂੰ 1000 1200 ਤੁਹਾਡਾ ਖਰਚਾ ਐਵਰੇਜ ਨਾ ਨਾ ਕਰਦੇ ਹੈਗਾ ਹੈ। ਜੇ ਤੁਸੀਂ ਉਹ ਕੱਢ ਲਓਗੇ ਇੱਕ ਸਾਲ, ਤੁਹਾਡੇ ਕੋਲ ਇੰਨਾ ਪਿੱਛੇ ਹੈਗਾ ਆ, ਮੀਨਸ ਕਹਿ ਲਓ ਜੇ 12 ਮਹੀਨੇ ਹੁੰਦੇ ਆ ਤੇ 12,000 13,000 ਡਾਲਰ ਤੁਹਾਡੇ ਕੋਲ ਐਕਸਟਰਾ ਪਿਆ ਆ, ਤੇ ਤੁਸੀਂ ਮੂਵ ਕਰ ਰਹੇ ਹੋ ਕੈਨੇਡਾ, ਕਿਸੇ ਵੀ ਹਿਸਾਬ ਨਾਲ ਮੂਵ ਕਰ ਰਹੇ ਹੋ ਇੱਧਰ, ਹੈ ਨਾ, ਤੇ ਫਿਰ ਤੁਸੀਂ ਸੋਚਦੇ ਹੋ ਫਿਰ ਤੁਹਾਡੇ ਲਈ ਵੈਲ ਐਂਡ ਗੁੱਡ ਸਹੀ ਆ। ਜੇ ਸਟੂਡੈਂਟ ਆਉਂਦੇ ਹੋ, ਤੁਹਾਨੂੰ $20,000 ਪਾਉਣਾ ਪੈਂਦਾ GIC 'ਚ, ਤੁਹਾਡੀ GIC ਦੇ ਨਾਲ ਤੁਸੀਂ ਫੀਸਾਂ ਵੀ ਕੱਢਣੀਆਂ ਆ। ਫਿਰ ਇਸ ਵੇਲੇ ਜੋ ਇਮੀਗ੍ਰੇਸ਼ਨ ਇੰਨੀ ਕੁ ਸਟ੍ਰਿਕਟ ਹੋਈ ਪਈ ਆ ਕਿ ਮੀਨਸ ਤੁਹਾਨੂੰ ਸੋਚਣਾ ਪੈ ਰਿਹਾ ਹੈ ਨਾ ਕਿ ਮੀਨਸ ਜੋ ਸਾਡੇ ਵੇਲੇ ਰੂਲ ਬਹੁਤ ਈਜ਼ੀ ਸੀਗੇ, ਥੋੜਾ ਈਜ਼ੀ ਸੀਗਾ, ਕੰਮ ਕੁਮ ਮਿਲ ਜਾਂਦੇ ਸੀਗੇ, ਕਰੀ ਜਾਂਦੇ ਸੀਗੇ। ਜਿਹੜਾ ਐਕਸਪ੍ਰੈਸ ਐਂਟਰੀ ਦਾ ਰਿਜ਼ਲਟ ਆ, ਉਹ ਵੀ ਈਜ਼ੀ ਸੀਗਾ, ਬਹੁਤ ਈਜ਼ੀ ਸੀਗਾ ਯਾਰ ਲਾਈਫ ਸੈੱਟ ਕਰਨਾ ਉਸ ਟਾਈਮ ਦੀ, ਕਿਉਂਕਿ ਆਪਣਾ 6-7 ਸਾਲ ਹੋ ਚੁੱਕੇ ਆ ਆ ਕੇ, ਉਹ ਧੱਕੇ ਅਸੀਂ ਖਾ ਲਏ। ਪਰ ਇਸ ਵੇਲੇ ਜਦੋਂ ਮੈਂ ਦੇਖਦਾ ਆ ਬਈ ਜਿਹੜੇ ਆਉਂਦੇ ਆ, ਨਵੇਂ ਸਟੂਡੈਂਟ ਆ ਰਹੇ ਆ, ਹੋਰ ਵੀ ਆ ਰਹੇ ਆ, ਮੀਨਸ ਰਿਐਲਿਟੀ 'ਚ ਉਹਨਾਂ ਲਈ ਬਹੁਤ ਹਾਰਡ ਹੋਇਆ ਹੋਇਆ, ਦੇਖ ਕੇ ਦੁੱਖ ਵੀ ਹੁੰਦਾ ਹੈ। ਪਰ ਆਪਸ਼ਨ ਇਹ ਹੈ ਕਿ ਮੀਨਸ ਅਸੀਂ ਹੈਲਪ ਕੀ ਕਰੀਏ ਕਿ ਜੌਬ ਸਾਨੂੰ ਆਪਣੀ ਦਾ ਨਹੀਂ ਪਤਾ ਕਿ ਕੀ ਸਿਚੁਏਸ਼ਨ ਬਣ ਜਾਏ ਨਾ। ਮੰਨ ਲਓ ਆਪਾਂ ਨੂੰ ਜੌਬ ਤੋਂ ਕੱਢ ਦੇਣ, ਆਪਾਂ ਨੂੰ ਵੀ ਟਾਈਮ ਲੱਗ ਜੂਗਾ, ਕਿਉਂਕਿ ਮੇਰੇ ਕੋਲ ਟਰੱਕਿੰਗ ਦਾ ਲਾਇਸੈਂਸ ਹੈਗਾ ਬਈ ਮੈਂ ਟਰੱਕ ਚਲਾ ਸਕਦਾ ਆ, ਪਰ ਟਰੱਕਿੰਗ ਦੀ ਵੀ ਜੌਬ ਹੈ ਨਹੀਂਗੀ। ਹੈਲਥ ਕੇਅਰ ਜਿਹੜੀ ਇਸ ਵੇਲੇ ਬੈਸਟ ਆਪਸ਼ਨ ਆ, ਜੇ ਇੰਡੀਆ 'ਚੋਂ ਤੁਸੀਂ ਵੇਟ ਕਰਨਾ ਚਾਹੁੰਦੇ ਹੋ ਰਿਸੈਸ਼ਨ ਓਵਰ ਹੋ ਜਾਏ, ਮੈਂ ਸਾਰਿਆਂ ਨਾਲੋਂ ਵਧੀਆ ਸੁਜੈਸਟ ਇਹ ਕਹੂੰਗਾ ਕਿ ਤੁਸੀਂ ਨਰਸਿੰਗ ਕਰ ਲਓ, ਇੰਡੀਆ 'ਚ ਨਰਸਿੰਗ ਕਰੋ ਤੁਸੀਂ, ਹੈਲਥ ਕੇਅਰ, ਨੈਨੀ ਵਗੈਰਾ ਦਾ ਕੋਰਸ ਕਰੋ। ਹੋਰ ਉਹੋ ਜਿਹੀ ਜਿਹੜੀ ਇੱਕ ਸਕਿਲਡ ਲੇਬਰ ਜੌਬ ਹੁੰਦੀ ਹੈ ਨਾ, ਉਹ ਦੇਖੋ ਇੱਥੇ ਕਿਹੜੀ ਪ੍ਰੋਵਿੰਸ 'ਚ ਕਿੱਥੇ ਦੀ ਕਿਹਦੀ ਕਿਸ ਚੀਜ਼ ਦੀ ਲੋੜ ਆ। ਨਾ ਇੱਥੇ ਇੰਜੀਨੀਅਰ ਚਾਹੀਦੇ ਇੰਨੇ, ਆਲਰੇਡੀ ਬਹੁਤ ਆ, ਡਾਕਟਰ ਚਾਹੀਦੇ ਆ, ਨਰਸਾਂ ਚਾਹੀਦੀਆਂ, ਕੰਸਟਰਕਸ਼ਨ ਵਾਲੇ ਚਾਹੀਦੇ ਆ, ਵੈਲਡਿੰਗ ਵਾਲੇ ਚਾਹੀਦੇ ਆ, ਜਿਹਨੂੰ ਆਉਂਦਾ ਕੰਮ, ਜਿਹਦੇ ਕੋਲ ਤਜਰਬਾ ਹੈਗਾ। ਨਾ ਕੋਈ ਇੱਥੇ ਆਪਾਂ ਜਿੱਦਾਂ ਮੈਂ ਬਿਜ਼ਨਸ ਦਾ ਕੋਰਸ ਕਰ ਲਿਆ ਇੱਥੇ ਆ ਕੇ, ਹਨਾ, ਆਇਆ ਮੈਂ ਕਿਸੇ ਹੋਰ ਕੋਰਸ 'ਚ ਸੀਗਾ, ਚੇਂਜ ਕਰ ਲਿਆ। ਬਿਜ਼ਨਸ ਵਾਲੇ ਦੀ ਕਿਸੇ ਨੂੰ ਲੋੜ ਹੈ ਨਹੀਂ ਗੀ ਕੋਈ। ਤੁਸੀਂ ਮੈਨੇਜਮੈਂਟ ਨਾਲ ਜਾਂ ਸਿਕਸ ਸਿਗਮਾ ਕਰਕੇ ਕੋਈ ਫਾਇਦਾ ਨਹੀਂ ਉਹਦਾ ਕੋਈ, ਲਿਟਰਲੀ ਕਹਿ ਰਿਹਾ, ਕੋਈ ਫਾਇਦਾ ਨਹੀਂ ਉਹੋ ਜਿਹੀ ਹੈ ਨਾ ਸਪਲਾਈ ਚੇਨ ਕਰਕੇ, ਕਿਉਂਕਿ ਤੁਹਾਡੇ ਕੋਲ ਇੰਡੀਆ ਤਜਰਬਾ ਹੁੰਦਾ ਨਹੀਂ ਆ। ਇੰਡੀਆ ਕੋਈ ਉਹ ਇੰਡਸਟਰੀ 'ਚ ਕੰਮ ਨਹੀਂ ਕੀਤਾ ਹੁੰਦਾ। ਜੇ ਤੁਸੀਂ ਇੰਡਸਟਰੀ 'ਚ ਕੰਮ ਕੀਤਾ ਹੈ, ਤੁਸੀਂ ਉਹ ਐਕਸਪੀਰੀਅੰਸ ਦਿਖਾ ਕੇ ਜੌਬ ਲੈ ਸਕਦੇ ਹੋ, ਤੁਸੀਂ ਸਟਰੀਟ ਸਮਾਰਟ ਹੋਵੋਗੇ। ਜੇ ਇੱਕ ਪੰਜਾਬ 'ਚੋਂ ਬੰਦਾ ਆ ਰਿਹਾ, ਕਿਉਂਕਿ ਕਿੱਥੇ ਇੰਡਸਟਰੀ ਪੰਜਾਬ 'ਚ ਹੈ ਨਹੀਂਗੀ, ਉੱਥੋਂ ਸਿੱਧਾ ਮੂਵ ਹੋ ਜਾਓਗੇ, ਤੁਹਾਨੂੰ ਕੁਝ ਨਹੀਂ ਲੱਭਣਾ ਇੱਥੇ। ਸੋ ਮੇਰੇ ਆਪਣੇ ਦਿਲ ਦੇ ਭਾਵ ਹੈ, ਮੀਨਸ ਹੋਪ ਸੋ ਤੁਹਾਨੂੰ ਹੈਲਪ ਕਰੂਗੇ ਤੇ ਥੋੜਾ ਜਿਹਾ ਸਮਾਰਟ ਹੋ ਕੇ ਆਈਓ ਜੇ ਆਉਣਾ ਹੈ ਤਾਂ। ਵਿਸ਼ ਕਰਦਾ ਤੁਹਾਨੂੰ ਇਹ ਵੀਡੀਓ ਨੇ ਕੁਛ ਨਾ ਕੁਛ ਤਾਂ ਜ਼ਰੂਰ ਲੱਭਿਆ ਹੋਊਗਾ, ਕੁਝ ਨਾ ਕੁਝ ਜ਼ਰੂਰ ਹੈਲਪ ਕੀਤੀ ਹੋਊਗੀ। ਤੇ ਜੇ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਉਹਨਾਂ ਨਾਲ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੋੜ ਆ, ਜਿਹੜੇ ਸੋਚਦੇ ਆਉਣ ਦਾ ਜਾਂ ਆਲਰੇਡੀ ਜਿਹੜੇ ਹੈਗੇ ਆ ਇੱਥੇ। ਮੇਬੀ ਜੇ ਘਰ ਲੈਣ ਦਾ ਸੋਚ ਰਿਹਾ ਤੇ ਇੱਕ Budgeting 'ਚ ਹੈਲਪ ਹੋ ਜਾਊਗੀ ਕਿ ਅਫੋਰਡ ਕਰ ਸਕਦੇ ਕਿ ਨਹੀਂ, ਕਿਉਂਕਿ ਜੇ ਤੁਹਾਡੇ ਕੋਲ ਦੋ ਬੰਦਿਆਂ ਕੋਲ ਸਟੇਬਲ ਜੌਬ ਹੈਗੀ ਆ, ਬਹੁਤ ਵਧੀਆ ਰਹੋਗੇ। ਜੇ ਨਹੀਂ ਹੈਗੀ, ਤੁਹਾਨੂੰ ਸੋਚਣਾ ਪਊਗਾ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।